ਇਹ ਮਾਨ ਜੋਗ ਐਸਐਸਪੀ ਸ੍ਰੀ ਜੀ ਇਸ ਦਿਹਾ ਮੈਂ ਇਹ ਦਿਸ਼ਾ ਵਿੱਚ ਸੰਸਾਰ ਤੇ ਐਸਪੀਡੀ ਤੇ ਐਸਪੀਸੀਟੀ ਦੀ ਅਧਿਕਾਰ ਅਨੁਸਾਰ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਚੋਰੀ ਦੇ ਮੋਟਰਸਾਈਕਲ ਹੋ ਰਹੇ ਸੀਗੇ ਉਹਦੇ ਵਿੱਚ ਸਹੀ ਸੁਲਾਤਿਆਨ ਮਸੀਲ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਤਬਾਬ ਬਰਾਮਦ ਹੋਈ ਹੈ ਤਾਂ ਹੋਰ ਵੀ ਬਰਾਮਦਗੀਆਂ ਹੁਣ ਅਸੀਂ ਰਿਮਾਨ ਤੇ ਲਾ ਕੇ ਕਰਾਂਗੇ ਜਿੱਤੇ ਪਹਿਲਾਂ ਵੀ ਚਾਰ ਮਕਦਮੇ ਦਰਜ ਨੇ ਸਿਟੀ ਦੇ ਵਿੱਚ ਨੇ ਜੀ ਕੁਝ ਦਰਾਂਗੇ ਦੇ ਵਿੱਚ ਨੇ ਜੀ ਤੇ ਮੋਸ ਹਾਰਟ ਕ੍ਰਿਮੀਨਲ ਆ ਜੀ ਚੋਰੀ ਇਹ ਟੈਨਸ਼ਨ ਆਸੀ ਵੀ 25 ਜਾਂ ਨਾਟਰੀਨ ਕਨਵਰਟ ਡਰਜ ਹੈ ਜਿਹੜੀ ਜਗਤ ਚੋਰੀ ਕਰਦੇ ਵਿੱਚ ਵੀ ਹੈਗੇ ਨਾ ਮੋਤੋ ਹਾਂਜੀ ਹੁਣ ਰਿਮਾਂਡ ਤੇ ਲਵਾਗੇ ਜੀ ਤੇ ਫਿਰ ਉਸ ਤੋਂ ਬਾਅਦ ਕੋਸ਼ਿਸ਼ ਕਰਕੇ ਜਿਹੜੇ ਵੀ ਆਉਣਗੇ ਸਾਹਮਣੇ ਤੱਥ ਤੇ ਉਹ ਤੁਹਾਡੇ ਸੋਹਣੇ ਸਹੁਰੇ ਦੱਸਾਂਗੇ ਜੀ ਇਹਦਾ ਬੈਕਗ੍ਰਾਉਂਡ ਕੀ ਹੈਗਾ ਕਿੱਥੋਂ ਰਹਿਣ ਵਾਲਾ ਹੈ ਇਹ ਸਾਦਕੁਮ ਸਿੰਘ ਜੀ ਮੁਸਤਫਾ ਬਾਦ ਪਿੰਡੋਂ ਹੈਗਾ ਮੁਸਤਫਾ ਜੇਟਾ ਦਾ ਰਹਿਣ ਵਾਲਾ ਪਹਿਲਾਂ ਵੀ ਇੱਥੇ ਸਿਟੀ ਦੇ ਵਿੱਚ ਤੇ ਮ ਖਦਮਾ ਤਰਜੀਹ ਚੁਰੀ ਦੇ ਕਿ ਲੁੱਟਪੋਜ ਹੋ ਰਿਹਾ ਹੈ ਜੀ ਅਕਸਲ ਇਹ ਜੀ ਨਾੜ ਤੋਂ ਵੀ ਹੈਗਾ ਜੀ ਇੱਥੇ ਐਫ ਆਈ ਨੰਬਰ 22 ਹੋਈਏ ਦਰਜ ਜਿਹਦੇ ਵਿੱਚ ਗਨੀ ਸੋਨੂੰ ਮਾਗਣਾ ਜੀ ਠੀਕ ਹੈ ਜੀ ਏ ਰਣਮਲਾਵਾ ਸ਼ਿਮਲਾਪੁਰ ਤੇ ਲੁਧਿਆਣਾ ਦਾ ਜੀ ਜਿੱਤੇ ਪਹਿਲਾਂ ਵੀ ਮੁਕਦਮੇ ਦਰਜ ਨੇ ਜਿਸ ਤੋਂ ਅਸੀਂ ਨਾਕਾ ਲਗਾਇਆ ਜਤੇਸ਼ ਪ੍ਰਣਾਸ਼ਾ ਦਾ ਤਰਫੋਂ ਆ ਰਿਹਾ ਸੀ ਜਿਹਦੇ ਕੋਲੋਂ ਅਸੀਂ ਜਦੋਂ ਰੰਗ ਤੇ ਚਿੱਟੇ ਰੰਗ ਦੀ ਸਟ੍ਰਿਪਟ ਜਾਇਰ ਹੈ ਚੈੱਕ ਕੀਤੀ ਜਿਸ ਦੇ ਵਿੱਚ 60 ਬੋਤਲਾਂ ਕਾਲਾ ਗੂਰ 12 ਬੋਤਲਾਂ ਪੰਜਾਬ ਲੈਂਡ ਲੋਟ ਰਾਮ ਗੱਡੀ ਦੇ ਡਿੱਕੀ ਵਿੱਚੋਂ 108 ਬੋਤਲਾਂ ਪੰਜਾਬ ਬਲੈਕ ਹਾਰਨ ਸ਼ਰਾਬ ਇਹ ਬਰਾਮਦ ਹੋਈ ਹੈ ਜੀ ਕਿੱਥੋਂ ਆ ਰਿਹਾ ਸੀ ਤਾਂ ਇਹ ਕਿੱਥੇ ਕਿੱਥੇ ਚੋੜਸ ਵਿੱਚ ਆ ਰਿਹਾ ਸੀ ਇਹ ਹੁਣ ਪਰਾਣਾ ਸਾਹਿਬ ਸਾਈਡ ਤੋਂ ਆਏ ਸੀ ਪਰ ਜਿਹੜੇ ਹੁਣੇ ਪੁਸ਼ਕੀਸ਼ ਜੀ ਆ ਰਿਹਾ ਮਾਰਦੇ ਲਵਾਂਗੇ ਕਿ ਇਹਦਾ ਮੈਂ ਅਮਸਤੋ ਲਿਆਂਦੀ ਆ। ਪੜਮਾਨ ਤੋਂ ਬਾਅਦ ਅਸਾਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਰਏ ਤੇ ਕਿੱਥੇ ਨੇ ਪਹੁੰਚਾਉਣੀ ਸੀ ਜੀ। ਕਿਤੇ ਜਿਹੜੇ ਪਹਿਲੇ ਮੰਗਵਾ ਦਿੱਤਾ ਉਹ ਸ਼ਰਾਬ ਦੇ ਕਿਉਂ ਹੋ ਗਈ? ਸ਼ਰਾਬ ਦੇ ਮਕਦਮੇ ਇਹ ਚੋਰੀ ਦੇ ਮਕਦਮੇ ਦਰਜ ਨੇ ਜੀ 379B 3411 ਨੰਬਰ ਮਕਦਮੇ ਦਰਜ ਨੇ ਇੱਥੇ ਜੀ ਪਹਿਲਾਂ। ਦਿਹਾਣੇ ਦੇ ਵਿੱਚ ਨਹੀਂ ਜੀ ਦਰੰਗਲੇ ਦੇ ਵਿੱਚ ਨਹੀਂ ਸ਼ਾਹਪੁਰ ਕੰਢੀ ਦਰਜ ਨੇ ਜੀ ਇਹਦੇ ਟੋਲਰ 8 ਕੰਮ ਕਰਮੇ ਦਰਜ ਨੇ ਪਹਿਲਾਂ ਜੀ। ਉਸਦੀ ਕਾਰਵਾਈ ਕੀ ਹੋਈ? ਇਹਦੇ ਖ ਇਹ ਮਾਨ ਜੋਗ ਐਸਐਸਪੀ ਸ੍ਰੀ ਜੀ ਇਸ ਦਿਹਾ ਮੈਂ ਇਹ ਦਿਸ਼ਾ ਦੇ ਰਿਹਾ ਹਾਂ ਸਾਤ ਐਸਪੀਡੀ ਤੇ ਐਸਪੀਸੀਟੀ ਦੀ ਹਦਾਇਤ ਅਨੁਸਾਰ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਚੋਰੀ ਦੇ ਮੋਟਰਸਾਈਕਲ ਹੋ ਰਹੇ ਸੀਗੇ ਉਹਦੇ ਵਿੱਚ ਸਹੀ ਸੁਲਾਤਿਆਨ ਮਸੀਲ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਟੋਬਾ ਬਰਾਮਦ ਹੋਈ ਹੈ ਤਾਂ ਹੋਰ ਵੀ ਬਰਾਮਦਗੀਆਂ ਹੁਣ ਵੀ ਰਵਾਨੇ ਤੇ ਲਾ ਕੇ ਕਰਾਂਗੇ ਜਿੱਤੇ ਪਹਿਲਾਂ ਵੀ ਚਾਰ ਮਕਦਮੇ ਦਰਜ ਨੇ ਸਿਟੀ ਦੇ ਵਿੱਚ ਨੇ ਜੀ ਕੁਝ ਦਰਾਂਗੇ ਦੇ ਵਿੱਚ ਨੇ ਜੀ ਤੇ ਮੋਸ ਹਾਰਟ ਪ੍ਰੋਬਲਮ ਕ੍ਰਿਮੀਨਲ ਆ ਜੀ ਜੋ ਇਹ ਟੈਨਸ਼ਨ ਆਸੀ ਦੀ 25 ਜਨਵਰੀ ਨੂੰ ਕਨਵਰਟਡ ਅਲ ਜਾਏ ਜੀ ਜਿਹੜੀ ਜਗ੍ਹਾ ਚੋਰੀ ਕਰਦੇ ਵਿੱਚ ਵੀ ਹੈਗੇ ਨਾ ਮਸਤ ਹਾਂਜੀ ਹੁਣ ਰਿਮਾਂਡ ਤੇ ਲਵਾਗੇ ਜੀ ਤੇ ਫਿਰ ਉਸ ਤੋਂ ਬਾਅਦ ਕੋਸ਼ਿਸ਼ ਕਰਕੇ ਜਿਹੜੇ ਵੀ ਆਉਣਗੇ ਸਾਹਮਣੇ ਤੱਤ ਤੇ ਉਹ ਤੁਹਾਡੇ ਸੋਨੇ ਤੇ ਅਦੰਤ ਨੂੰ ਦੱਸਾਂਗੇ ਜੀ ਇਹਦਾ ਬੈਕਗ੍ਰਾਉਂਡ ਕੀ ਹੈਗਾ ਕਿੱਥੋਂ ਰਹਿਣ ਵਾਲੇ ਕਿੱਦਾਂ ਸਵਾਤਲੀ ਮਸੀਦ ਮੁਸਤਾਫਾ ਬਾਦ ਪਿੰਡ ਹੈਗਾ ਮੁਸਤਾਫਾ ਜੇਟਾਂ ਦਾ ਰਹਿਣ ਵਾਲਾ ਪਹਿਲਾਂ ਵੀ ਇੱਥੇ ਸਿਟੀ ਦੇ ਵਿੱਚ ਤੇ ਮਖਦਮਾ ਦਰਜ ਚੋਰੀ ਜਿਹੜੀ ਲੁੱਟ ਪਵਾ ਜਾਵਰ ਗਿਆ ਇਸ ਲਈ ਜਿੱਤ ਜਾਏਗਾ ਆ ਇੱਕ ਪੱਜੀ ਚੀਜ਼ਾਂ ਨਾੜ ਤਾਂ ਵੀ ਹੈਗੀ ਇੱਥੇ ਇਹਦਾ ਮਖਦਮਾ ਹੈ ਐਫ ਆਈ ਨੰਬਰ 22 ਹੋਈਏ ਦਰਜ ਜਿਹਦੇ ਵਿੱਚ ਗੰਨੀ ਸੋਨੂੰ ਮਾਜਣਾ ਜੀ ਇਹ ਰਣਵਾਲਾ ਸ਼ਿਮਲਾਪੁਰੀ ਲੁਧਿਆਣਾ ਦਾ ਜੀ ਜਿੱਤੇ ਪਹਿਲਾਂ ਵੀ ਮੁਕਦਮੇ ਦਰਜ ਨੇ ਜਿਸ ਤੋਂ ਅਸੀਂ ਨਾਕਾ ਲਗਾਇਆ ਜਤੈਸ਼ ਪ੍ਰਣਾਸ਼ਾ ਦਾ ਤਰਫੋਂ ਆ ਰਿਹਾ ਸੀ ਜਿਹਦੇ ਕੋਲੋਂ ਅਸੀਂ ਜਦੋਂ ਰੰਗ ਤੇ ਚਿੱਟਾਂਗਰੀ ਸਟ੍ਰਿਪਟ ਜਾਇਰ ਹੈ ਚੈੱਕ ਕੀਤੀ ਜਿਸ ਦੇ ਵਿੱਚ 60 ਬੋਤਲਾਂ ਕਾਲਾ ਗੂਰ 12 ਬੋਤਲਾਂ ਪੰਜਾਬ ਲੈਂਡ ਲੋਟ ਰਾਮ ਗੱਡੀ ਦੇ ਡਿੱਕੀ ਵਿੱਚੋਂ 108 ਬੋਤਲਾਂ ਪੰਜਾਬ ਬਲੈਕ ਹਾਰਨ ਸ਼ਰਾਬ ਇਹ ਬਰਾਮਦ ਹੋਈ ਹੈ ਜੀ ਕਿੱਥੋਂ ਆ ਰਿਹਾ ਸੀ ਤਾਂ ਇਹ ਕਿੱਥੇ ਕਿੱਥੇ ਪਚੋੜੀ ਸਿਮਤਾਂ ਸੀ ਇਹ ਹੁਣ ਪੁਰਾਣਾ ਸਾਜੇ ਸਾਈਡ ਤੋਂ ਆਏ ਸੀ ਪਰ ਜਦੋਂ ਨੇ ਪੁੱਛ ਕੇ ਸੀ ਕਿ ਆਰ ਡਿਮਾਂਡ ਤੇ ਲਵਾਗੇ ਇਹ ਕਹਿੰਦਾ ਮੈਂ ਅਮਰਸਤ ਤੋਂ ਲਿਆਂਦੀ ਆ ਦਮਾਂਡ ਤੋਂ ਬਾਅਦ ਅਸਾਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਨੇ ਪਹੁੰਚਾਉਣੀ ਸੀ ਜੀ ਕਿਤੇ ਜੇ ਪਹਿਲੇ ਮਾਮਲਾ ਦੱਸੋ ਉਹ ਸ਼ਰਾਬ ਦੇ ਵੀ ਆ ਹੋਰ ਸੀ ਸ਼ਰਾਬ ਦੇ ਮਾਮਲੇ ਇਹ ਚੋਰੀ ਦੇ ਮੁਕਦਮੇ ਦਰਜ ਨੇ ਜੀ 379B 3411 ਨੰਬਰ ਮਾਮਲੇ ਦਰਜ ਨੇ ਇੱਥੇ ਜੀ ਪਹਿਲਾਂ ਦਿਵਾਨੇ ਦੇ ਵਿੱਚ ਨਹੀਂ ਜੀ ਦਰੰਗਲੇ ਦੇ ਵਿੱਚ ਨਹੀਂ ਸ਼ਾਹਪੁਰ ਕੰਢੀ ਦਰਜ ਨੇ ਜੀ ਇਹ ਤਾਂ ਟੋਲ 8 ਕੰਮ ਕਰਮੇ ਦਰਜ ਨੇ ਪਹਿਲਾਂ ਜੀ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਇਹਦੇ ਖਿਲਾਫ ਜੀ ਹੁਣ ਅਸੀਂ